ਮੈਂ ਸੰਦੇਸ਼ ਇਹੋ ਦਿਆਂ, ਦੇਸ਼ ਪ੍ਰਦੇਸ਼ ਜੋ ਵੀ ਜਿਹੜੇ ਨਾ ਸਭ ਸੁਣਨ ਵਾਲੇ ਵੇਖਣ ਤੇ ਯੋਗ ਜਿਹੜਾ ਉਹ ਜ਼ਰੂਰ ਕਰਨ। ਤੰਦਰੁਸਤੀ ਦਾ ਖਜ਼ਾਨਾ ਹੈ, ਰਿਸ਼ੀਆਂ ਦਾ ਵਰਦਾਨ ਹੈ। ਇਹ ਯੋਗ ਜਿਹੜਾ ਨਾ ਪਰਮਾਤਮਾ ਨਾਲ ਵੀ ਜੋੜਦਾ। ਜਦੋਂ ਅਸੀਂ ਕਪਾਲਭਾਤੀ ਕਰੀਏ, ਅਨੁਲੋਮ ਵਿਲੋਮ ਕਰੀਏ, ਬਸਤਰੀ ਦਾ ਕਰੀਏ, ਜਦੋਂ ਬਸਤਰੀ ਦਾ ਕਰਨਾ ਅਸੀਂ, ਇਹ ਉਸ ਪ੍ਰਭੂ ਦੇ ਨਾਲ ਕਿਤੇ ਧਿਆਨ ਨਹੀਂ ਜਾਂਦਾ, ਉਹਦੇ ਨਾਲ ਜੁੜ ਜਾਂਦਾ ਤੇ ਉਹਦੇ ਨਾਲ ਜੁੜਿਆ ਜਿਹੜੀ ਸ਼ਕਤੀ ਸਾਡੀ ਆਉਂਦੀ ਹੈ। ਸਾਰੀ ਦੁਨੀਆ ਹੀ ਜਿਹੜੀ ਹੈ ਨਾ ਇਹ ਤੰਦਰੁਸਤ ਰਹੇਗੀ। ਯੋਗ ਜਿਹੜਾ ਜ਼ਰੂਰ ਕਰਨ, ਬੱਚੇ ਕਰਨ। ਜਿਵੇਂ ਮੈਨੂੰ ਪਰੇਸ਼ਾਨੀਆਂ ਆ ਗਈਆਂ ਹਨ ਨਾ, ਮੇਰੇ ਦੰਦ ਗਏ, ਪਿੱਤਾ ਗਿਆ ਹੈਂ। ਜੇ ਹੁਣ ਇਹ ਜਵਾਨੀ ਵਿੱਚ ਜਿਹੜੇ ਬੱਚੇ ਕਰਨ ਦੇ, ਨਿਆਣੇ ਕਰਨ, ਸਿਆਣੇ ਕਰਨ, ਉਹਨਾਂ ਨੂੰ ਨਾ ਉਹਨਾਂ ਦੇ ਪਿੱਤੇ ਜਾਂਦੇ, ਨਾ ਉਹਨਾਂ ਦੇ ਦੰਦ ਨਿਕਲਦੇ, ਨਾ ਉਹਨਾਂ ਦੇ ਲੈਂਸ ਪੈਣਦੇ। ਇਹ ਸ਼ਰਤੀ ਇਲਾਜ, ਮਤਲਬ ਇਹ ਯੋਗ ਕਰੋਗੇ ਨਾ ਸਵੇਰੇ ਉੱਠ ਕੇ, ਤੇ ਤੁਹਾਡੇ ਕਿਸੇ ਦੇ ਬੱਚੇ ਦੇ, ਕਿਸੇ ਦੇ ਸਿਆਣੇ ਦੇ ਜਾਂ ਸੌ ਸਾਲ ਸਿੱਧਾ ਤੁਹਾਡੀਆਂ ਨਜ਼ਰ ਵੀ ਠੀਕ ਰਹੇਗੀ, ਤੁਹਾਡੇ ਪਿੱਤੇ ਵੀ ਠੀਕ ਰਹਿਣਗੇ, ਸੌ ਤੋਂ ਵੀ ਉੱਪਰ ਉਮਰ ਵੀ ਜ਼ਿਆਦਾ ਕੱਢੋਗੇ। ਮਤਲਬ ਇਹ ਯੋਗ ਜ਼ਰੂਰੀ ਹੈ।
ਤੁਸੀਂ ਮਤਲਬ ਕਦੋਂ ਤੋਂ ਸ਼ੁਰੂ ਕੀਤਾ ਸੀਗਾ ਯੋਗ ਕਰਨਾ ਤੇ ਕਿੰਨੇ ਸਾਲ ਹੋ ਗਏ ਤੇ ਅੱਗੇ ਕਿੱਥੇ ਕਿੱਥੇ ਕਲਾਸਿਸ ਵੀ ਲਾਉਂਦੇ ਹੋ, ਕੀ ਕਰਦੇ?
ਹਾਂਜੀ, ਕਲਾਸਾਂ ਸਾਡੀਆਂ ਆਰਮੀ 'ਚ ਵੀ ਲੱਗਦੀਆਂ ਨੇ, ਕਲਾਸਾਂ ਸਾਡੀਆਂ ਪੁਲਿਸ ਲਾਈਨ 'ਚ ਵੀ ਲੱਗਦੀਆਂ ਨੇ, ਕਲਾਸਾਂ ਸਕੂਲਾਂ 'ਚ ਵੀ ਕਈਆਂ ਤੇ ਅਸੀਂ ਜਾਂਦੇ ਹਾਂ। ਜਦੋਂ ਕੋਈ ਸੱਦਾ ਅਸੀਂ ਉਦੋਂ ਜਾਂਦੇ ਹੀ ਜਾਂਦੇ ਹਾਂ ਯੋਗ ਕਰਾਉਣੇ ਕਰ।
ਤੁਸੀਂ ਹਾਂ ਤੁਸੀਂ ਕਦੋਂ ਤੋਂ ਕੀਤਾ ਸ਼ੁਰੂ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਮੈਨੂੰ ਪੰਦਰਾਂ ਵੀਹ ਸਾਲ ਹੋ ਹੀ ਗਿਆ ਅੰਦਾਜ਼ੇ ਨਾਲ ਦੱਸਣ ਡਈ ਹਾਂ ਕਿ ਮੇਰੀਆਂ ਉਮਰ ਜਿਹੜੀ ਹੈ ਨਾ, ਮਤਲਬ ਮੈਨੂੰ ਤਾਂ ਡਾਕਟਰਾਂ ਜਵਾਬ ਦੇ ਦਿੱਤਾ ਸੀ, ਆਂਦੇ ਹਨ ਇਹਦੀ ਸੇਵਾ ਹੀ ਹੈ, ਪਰ ਮੈਂ ਯੋਗ ਦੇ ਨਾਲ ਅੱਜ ਇੱਥੇ ਹਾਂ ਸਵਾਮੀ ਰਾਮਦੇਵ ਦੇ ਦਇਆ ਨਾਲ।
ਹੂੰ ਹੂੰ।
ਬਸ ਉਹਦੇ ਗੁਣ ਨੇ ਮੈਨੂੰ ਇੱਥੋਂ ਸਿੱਧਾ ਪਹੁੰਚਾਇਆ। ਜੋ ਹੁੰਦਾ ਸਮਾਨ ਤਾਂ ਉਹਦੀ ਦਇਆ, ਉਹਦੀ ਕਿਰਪਾ, ਕਿਉਂ ਉਹਦੇ ਗੁਣ ਦੇ ਨਾਲ ਮੈਨੂੰ ਯੋਗਾ ਕਰਨ ਲੱਗੀ ਅਤੇ ਮੈਨੂੰ ਇੱਥੋਂ ਸਿੱਧਾ ਪਹੁੰਚੀ। ਇਹ ਸਭ ਉਹਦੀ ਸਵਾਮੀ ਰਾਮਦੇਵ ਦੀ ਕਿਰਪਾ ਹੈ।
ਅੱਜ ਸਾਡਾ ਬਹੁਤ ਵੱਡਾ ਦਿਨ ਹੈ ਕਿ ਜਿਹੜੇ ਪੂਜਯ ਸਵਾਮੀ ਰਾਮਦੇਵ ਜੀ ਦੁਆਰਾ ਤੇ ਪੰਜਾਬ ਸਰਕਾਰ ਦੁਆਰਾ ਕਿਰਤ ਕਮਾਈ ਦੇ ਅਵਾਰਡ ਨਾਲ ਸਨਮਾਨਿਤ ਮਾਤਾ ਜੀ ਪਚਾਸੀ ਸਾਲ ਦੇ ਸ਼ਕੁੰਤਲਾ ਦੇਵੀ ਜੀ ਅੰਮ੍ਰਿਤਸਰ ਤੋਂ ਜਲੰਧਰ ਸਾਡੇ हमारा योग ग्रुप है जो जहाँ पे परिवार है, उसमें आज एक स्पेशल कक्षा लगाई लगाने के लिए आए और उन्होंने कई रोगियों को निरोगी होने के उपाय बताए और उनका इलाज भी किया और हंसी आसन करवाए, डांस करवाया। हमें बहुत अच्छा लगा कि इन्होंने हमारे लिए आज जलंधर आने के लिए टाइम निकाला। हम भी वहाँ जाते हैं तो ये बहुत ही सत्कार के साथ हमारा स्वागत करते हैं। इसीलिए हम आज माता जी को फिर एक बार हाथ जोड़ के बेनती करते हैं कि जब भी जलंधर आएँ, एक बार हमारी योग कक्षा में ज़रूर अपने चरण दे के जाएं, क्योंकि हमें आशीर्वाद मिलता रहेगा। तो ऐसे ही हम योग को ऐसे बढ़ाते जाएंगे।